ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਕਣਕਾਂ ਦਾ ਪੂਰਾ ਚੱਲ ਰਿਹਾ ਜ਼ੋਰ ਤਾਂ ਮਸ਼ੀਨ ਤੇ ਮਸ਼ੀਨ ਚੜੀ ਹੈ। ਕਰੋ ਚੈੱਕ, ਇੱਕ ਆਹ ਚੱਲਣ ਡਈ, ਇੱਕ ਆਹ ਚੱਲਣ ਡਈ, ਬਿਲਕੁਲ ਆਪਣੇ ਲਾਗੇ। ਆਪਾਂ ਵੀ ਪੂਰੀਆਂ ਲੈ ਕੇ ਆਪਣਾ ਜੇਟੀ। ਤੇ ਕਰਦੇ ਆ ਇਹਦਾ ਨਾਂ ਲੈ ਕੇ ਬਾਕੀ ਜਿਹੜੇ ਜਿਹੜੇ ਮੇਰੇ ਭਰਾਵਾਂ ਨੇ ਵੱਢ ਲਈ, ਉਹ ਤੁਸੀਂ ਕਮੈਂਟ ਕਰਕੇ ਆਪਾਂ ਸਾਰਾ ਸਾਰਾ ਕੁਝ ਦੱਸਾਂਗੇ ਵਿੱਚ ਆਪਣਾ ਕਿੱਲੇ ਦਾ ਕਿੰਨਾ ਝਾੜ ਨਿਕਲਿਆ, ਠੀਕ ਆ, ਕਿੰਨੇ ਮਣ ਹੋਈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ। ਉਹ ਤਾਂ ਦੱਸ। ਲਓ ਮਿੱਤਰੋ, ਚੱਲ ਗਈ ਮਸ਼ੀਨ। ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਦਾ ਕਰਤਾ ਕੰਮ ਚਾਲੂ। ਲਓ ਮਿੱਤਰੋ, ਚੱਲਦਾ ਵੱਢਦੇ ਮਸ਼ੀਨ ਮੈਂ। ਆਹ ਬੰਦਾ ਬਹੁਤ ਸੋਹਣਾ ਵੱਢਦਾ ਵਾ। ਲਓ ਮਿੱਤਰ ਪਿਆਰਿਓ, ਅਗਲੇ ਦਿਨ ਦੇ ਵਿੱਚ ਫਿਰ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਵੱਢੀ ਕਣਕ ਤਿੰਨ ਕਿੱਲੇ ਥਾਂ ਵੱਢਿਆ ਏ। ਇਹ ਆਪਣਾ ਟਰਾਲਾ ਵਾ, ਮਤਲਬ ਸਾਢੇ ਉੱਨੀ ਫੁੱਟਾ। ਹੁਣ ਆਪਾਂ ਚੱਲਦੇ ਆ ਮੰਡੀ ਲੈ ਕੇ, ਡਾਲੇ ਡਾਲੇ ਜੇ ਥੱਲੇ ਥੱਲੇ ਵੇਖਦੇ ਆ ਵੀ ਕਿੰਨੇ ਕੁਇੰਟਲ ਪੈਂਦੀ ਆ। ਆਪਾਂ ਪਹਿਲੀ ਵਾਰੀ ਕਣਕ ਇਹ ਚ ਪਾਈ। ਚੱਲਦੇ ਨਾਲੇ ਤੁਹਾਨੂੰ ਦੱਸਦੇ ਆ ਕਿੱਲੇ ਸਾਰਾ ਕੁਝ ਦੱਸਦੇ ਆ ਮੰਡੀ ਦਾ। ਓਕੇ। ਲਓ ਮਿੱਤਰੋ, ਮੰਡੀ 'ਚ ਬਹੁਤ ਰਸ਼ ਵਾ, ਦਾੜ ਦਾੜ ਕੰਮ ਚੱਲ ਰਿਹਾ। ਹੂੰ ਲਓ ਮਿੱਤਰੋ, ਲੱਗ ਪਏ ਆਪਾਂ ਲਾਉਣ। ਇੰਨੇ ਥਾਂ ਆ, ਤਿੰਨਾਂ ਕਿੱਲਿਆਂ ਦਾ ਮਾਲ ਲਿਆਂਦਾ ਆਪਾਂ। ਤੇ ਕਣਕ ਦੇਖੋ ਬਹੁਤ ਮੋਟੀ ਆ, ਕਣਕ ਬਹੁਤ ਮੋਟੀ, ਟੋਟਾ ਕੋਈ ਨਹੀਂ ਹੈਗਾ, ਇੱਕ ਨੰਬਰ।
ਲੱਗੇ ਆ ਬੰਦੇ ਤੇ ਆਪਾਂ ਵੀ ਘੁੰਮਦੇ ਮੰਡੀ ਆਪਣਾ ਜੀਆਈਡੀ। ਲਓ ਵੀ ਮਿੱਤਰੋ, ਆਪਣੇ ਜਵਾਨਾਂ ਨੇ ਇੱਥੋਂ ਮੱਕੀ ਵੱਢ ਕੇ ਐ ਨੂੰ ਰਾਹ ਬਣਾ ਲਿਆ ਮਸ਼ੀਨ ਦਾ, ਤੇ ਫਿਰ ਆਪਾਂ ਲਾਉਨੇ ਪਾਣੀ। ਸੁੱਕਣ ਡਈ ਹੁਣ ਮੱਕੀ, ਨਸੇਰੇ ਤੇ ਆ ਗਈ ਆਵੇ, ਨਿਸਰ ਲਾਪੀ ਤੇ ਵੱਢਦੇ ਆ ਫਿਰ। ਰਹਿਣ ਦੇ, ਰਹਿਣ ਦੇ, ਅਜੇ ਰਹਿਣ ਦੇ ਇਹਨੂੰ, ਅਜੇ ਰਹਿਣ ਦੇ। ਲਓ ਜੀ, ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ ਕੰਮ। ਲਗਾਉਂਦੇ ਆਪਾਂ ਟਰਾਲੀ ਇੱਧਰ ਯਾਰ। ਇਕੱਠੇ ਆ ਆਉਂਦੇ ਕਿ ਨਹੀਂ Tractor? ਮਿੰਟੋ ਮਿੰਟ ਅੱਧੇ ਫੋਨ ਤੇ ਭੱਜੇ ਆਉਂਦੇ ਨੇ, ਭੱਜੇ। ਥਾਂ ਗਿੱਲਾ ਸੀ Tractor, ਪਾਣੀ ਪਿਆ ਸੀ, ਇਹਦਾ ਵੀ ਕਸੂਰ ਨਹੀਂ ਕੋਈ। ਉਹ ਮਾੜਾ ਜਿਹਾ ਸੀ ਬਾਅਦ ਦੇ ਥੱਲਿਓਂ ਪਤਾ ਨਹੀਂ ਪਾਣੀ ਕਿੱਥੋਂ ਨਿਕਲੀ ਆਉਂਦਾ ਸੀ। ਹਲੋ ਦੀਪਾ ਜੀ ਵੀ ਆ ਗਏ, ਸਾਰੇ ਹੀ ਆ ਗਏ ਦੇ। ਅਰੇ ਉਹ ਵੀ ਆਉਣ ਲੱਗਾ, ਮੈਂ ਤੂੰ ਰਹਿਣ ਦੇ, ਟੁੱਚ ਟੁੱਚ ਕਰਾਂਦਾ ਉੱਥੇ ਰਹਿਣ ਦੇ।
ਉਹ ਕਹਿੰਦਾ ਮੈਂ ਤਾਂ ਆਪ ਰੇਤਾ 'ਚ ਬੈਠਾ ਵਾਂ।
ਆਹੋ,
ਅਸੀਂ ਤਾਂ ਆਪ ਟਰਾਲੀ ਡੱਕ ਕੇ ਤੇ ਉੱਤੇ ਆਏ ਆ ਲਾ ਕੇ।
ਕਿਆ ਕਿਆ ਪਾਣੀ ਆ ਗਿਆ।
ਖਿੱਚਤੀ।
ਬਸ ਮਿੱਤਰੋ, ਮੰਡੀ ਦਾ ਕੰਮ ਵੀ ਬਸ ਠੰਡਾ ਹੋ ਗਿਆ, ਰਹਿ ਗਿਆ ਵਿਰਲਾ ਵਾਜਾ ਕੰਮ, ਹੋ ਗਿਆ ਕੰਮ ਠੰਡਾ। ਕਣਕ ਬਹੁਤ ਸੋਹਣੀ ਨਿਕਲੀ ਇਸ ਵਾਰ। ਚਲੋ ਦੱਸਾਂਗੇ ਤੁਹਾਨੂੰ ਅੱਗੇ ਤੇ ਅੱਗੇ ਤਾਂ ਆਪਾਂ ਹਿਸਾਬ ਨਹੀਂ ਲਾਇਆ ਅੱਗੇ ਜਿਹੜੀ ਤੁੱਲੀ ਏ, ਜਿਹੜੀ ਹੁਣ ਤੁਲਦੀ ਤੇ ਫਿਰ ਉਹਦਾ ਹਿਸਾਬ ਲਾ ਕੇ ਦੱਸਦੇ ਆ, ਇਹਦਾ ਵੀ ਦੱਸਾਂਗੇ। ਠੀਕ ਆ, ਸਾਰਾ ਦੱਸਾਂਗੇ ਤੁਹਾਨੂੰ ਆਪਣੇ ਏਰੀਏ ਦਾ ਹਿਸਾਬ ਕਿਤਾਬ ਮੰਡ ਸਾਈਡ ਦਾ। ਕਰੋ ਚੈੱਕ। ਲਓ ਵੀ ਮਿੱਤਰੋ, ਇਹ ਆਪਣਾ ਪਹਿਲਾ Tractor ਜਿਹੜਾ ਆਪਾਂ ਜੌਂਡੀਅਰ ਤੋਂ ਪਹਿਲਾਂ ਹੀ ਅਰਜਨ ਲਿਆ ਆ। ਜੇ ਕਰੋ ਚੈੱਕ, ਪੁਰਾਣਾ Tractor ਵੀ ਅੱਜ ਆਪਾਂ ਨੂੰ ਮਿਲ ਗਿਆ। ਲਓ ਮਿੱਤਰੋ, ਕਣਕ ਆਪਾਂ ਮੰਡੀ ਛੱਡ ਕੇ ਤੇ ਆਪਾਂ ਆ ਗਏ Bullet ਪਸੰਦ ਕਰਨ। ਦੇਖਦੇ ਆ ਪਸੰਦ ਕਿਹੜਾ ਆਉਂਦਾ ਵਾ। ਇਹਨਾਂ ਦੇ ਇਧਰੋਂ ਸਾਰਾ ਚੇਂਜ ਹੀ ਕਰਤਾ, ਦੇਖਦੇ ਆ ਕੀ ਬਣਦਾ। ਲੋ ਵੀ ਮਿੱਤਰ ਪਿਆਰਿਓ, ਆਪਾਂ ਲੈਣ ਦਾ Bullet Bullet ਲੈ ਆਂਦਾ ਨਵਾਂ ਆਪਾਂ। ਚਲੋ ਮਹਾਰਾਜ ਬਰਕਤਾਂ ਪਾਵੇ। ਇੱਕ ਆਪਣੇ ਮਤਲਬ ਕਿ ਆਪਣੇ ਸਮਾਈ ਸਮਾਈ ਇੱਕ ਲੋਹੇ 'ਚ ਵਾਧਾ ਹੋਈ ਜਾਂਦਾ, ਇੱਕ ਤੇ ਇੱਕ ਸੰਦ, ਕਦੀ ਕੋਈ ਸੰਦ ਆ ਗਿਆ। ਹੁਣ ਮੇਰੇ ਹਿਸਾਬ ਨਾਲ ਤਵੀਆਂ ਵੀ ਆ ਜਾਣੀਆਂ ਤੇ ਸੰਦ 'ਚ ਵਾਧਾ ਹੋਈ ਜਾਂਦਾ। ਨੀਤਾਂ ਸਾਫ਼ ਤੇ ਸੁੱਚੀਆਂ ਹੋਣ, ਸਾਰਾ ਕੁਝ ਮਹਾਰਾਜ ਦਿੰਦਾ ਵਾ। ਇਹ ਆਪਾਂ ਲੈ ਕੇ ਦਿੱਤਾ ਆਪਣੇ ਜਵਾਨ ਨੂੰ। ਲਓ ਜੀ, ਇੱਕ ਆਪਣੇ ਕੰਡਾ ਇੱਧਰ ਚੱਲਣ ਡਿਆ ਆਹ ਇੱਕ ਆਪਣੇ ਚੱਲਣ ਡਿਆ ਇੱਧਰ ਵਾ, ਮਾਲ ਤੁਲਿਆ ਉੱਧਰ ਤੁਲਿਆ ਚੱਲਣ ਡਿਆ ਬਸ ਮਾਰੋ ਮਾਰ। ਪਰਤੀ ਪੰਜਾਹ ਕਿਲੋ ਦੀ, ਸੱਤ ਸੌ ਗ੍ਰਾਮ ਬੋਰੀ ਦਾ। ਝਾੜੂ ਮਾੜਾ ਜਿਹਾ ਮਾਰ ਲਿਓ। ਲਓ ਮਿੱਤਰੋ, ਤੁਹਾਨੂੰ ਝਾੜ ਦਾ ਸੱਚ ਦਸੀਏ ਤੇ ਕੋਈ ਸੱਤਰ ਸੁੱਤਰ ਮਣ ਨਹੀਂ ਨਿਕਲਦਾ। ਸਹੀ ਤੁਹਾਨੂੰ ਮੈਂ ਗੱਲ ਦੱਸਾਂ, ਅਠਵੰਜਾ ਤੋਂ ਸੱਠ ਮਣ ਨਿਕਲਿਆ ਵਾ, ਅਠਵੰਜਾ ਤੋਂ ਸੱਠ ਮਣ। ਠੀਕ ਆ, ਅੱਗੇ ਕੁਆਂਟਲਾਂ ਤੁਸੀਂ ਹਿਸਾਬ ਆਪ ਲਾ ਲਿਓ, ਇੰਨਾ ਨਿਕਲਿਆ ਜੇ। ਤੇ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।